ਪੰਜਾਬ ਸਰਕਾਰ ਵੱਲੋਂ ਰੋਜ਼ਗਾਰ ਦੇ ਮੌਕਿਆਂ ਨੂੰ ਵਧਾਉਣ ਦੇ ਲਈ ਚੱਲ ਰਹੇ ਮਿਸ਼ਨ ਰੋਜ਼ਗਾਰ ਤਹਿਤ ਅੰਮ੍ਰਿਤਸਰ 'ਚ ਇੱਕ ਹੋਰ ਮਹੱਤਵਪੂਰਨ ਕਦਮ ਚੁੱਕਿਆ ਹੈ। ਦੱਸਦੇ ਕਿ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਵੱਖ-ਵੱਖ ਪੋਸਟਾਂ ਲਈ ਸੱਠ ਨਿਯੁਕਤੀ ਪੱਤਰ ਵੰਡੇ। ਇਹ ਸਮਾਗਮ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦਫ਼ਤਰ 'ਚ ਆਯੋਜਿਤ ਕੀਤਾ ਗਿਆ, ਜਿੱਥੇ ਨਵ ਨਿਯੁਕਤ ਕਰਮਚਾਰੀਆਂ ਤੇ ਉਹਨਾਂ ਦੇ ਪਰਿਵਾਰਾਂ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ। ਡਾਕਟਰ ਰਵਜੋਤ ਨੇ ਇਸ ਦੌਰਾਨ ਕਿਹਾ ਕਿ ਸਰਕਾਰ ਯੁਵਾ ਨੂੰ ਰੋਜ਼ਗਾਰ ਮੁਹੱਈਆ ਕਰਵਾਉਣ ਲਈ ਵਚਨਬੱਧ ਹੈ। ਅੱਜ ਸੱਠ ਵੱਖ-ਵੱਖ ਪੋਸਟਾਂ ਲਈ ਨਿਯੁਕਤੀ ਪੱਤਰ ਵੰਡੇ ਗਏ ਨੇ ਤੇ ਪਰਿਵਾਰਾਂ ਦੇ ਬੱਚਿਆਂ ਨੂੰ ਅੱਜ ਨੌਕਰੀ ਮਿਲੀ ਹੈ, ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਕਈ ਪਰਿਵਾਰ ਇਸ ਵਿਸ਼ੇਸ਼ ਦਿਨ ਤੇ ਕਾਫੀ ਜ਼ਿਆਦਾ ਖੁਸ਼ ਵੀ ਨਜ਼ਰ ਆ ਰਹੇ ਨੇ।
ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਗੁਰੂ ਨਗਰੀ ਅੰਮ੍ਰਿਤਸਰ ਸਾਹਿਬ ਵਿਖੇ ਅਸੀਂ ਪਹੁੰਚੇ ਹਾਂ ਤੇ ਜੋ ਅੱਜ ਦਾ ਪ੍ਰੋਗਰਾਮ ਰੱਖਿਆ ਸੀ ਸਵੇਰੇ, ਜਿਵੇਂ ਦੱਸਿਆ ਮੇਅਰ ਸਾਹਿਬ ਨੇ, ਜਿਹੜੇ ਕਾਰਪੋਰੇਸ਼ਨ ਵਿੱਚ ਸੱਠ ਜਿਹੜੇ ਨਿਯੁਕਤੀ ਪੱਤਰ ਦਿੱਤੇ ਆ, ਕੋ- ਕਾਰਪੋਰੇਸ਼ਨ ਦੇ ਪਰਿਵਾਰ 'ਚ ਵਾਧਾ ਹੋਇਆ। ਤੇ ਮੈਂ ਸਾਰੇ ਅਹ, ਜਿੰਨੇ ਵੀ ਉਮੀਦਵਾਰ, ਜਿੰਨੇ ਵੀ ਸਾਡੇ ਸੱਜਣ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲੇ ਆ, ਉਹਨਾਂ ਨੂੰ ਵਧਾਈ ਤੇ ਉਹਨਾਂ ਦੇ ਪਰਿਵਾਰਾਂ ਨੂੰ ਵਧਾਈ, ਕਾਰਪੋਰੇਸ਼ਨ ਦੀ ਪੂਰੀ ਟੀਮ ਨੂੰ ਵਧਾਈ। ਤੇ ਮੈਂ ਧੰਨਵਾਦ ਕਰਦਾ ਹਰ ਦਿਲ ਅਜ਼ੀਜ਼ ਸਾਡੇ ਬੜੇ ਹੀ ਸਤਿਕਾਰਯੋਗ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਸੋਚ ਅੱਜ ਅਸੀਂ ਪੂਰੇ ਪੰਜਾਬ ਵਿੱਚ ਜਿਹੜਾ ਉਹਨਾਂ ਦਾ ਸੁਪਨਾ ਹੈਗਾ ਰੰਗਲੇ ਪੰਜਾਬ ਨੂੰ, ਅ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਜਿਹੜਾ ਰੋਜ਼ਗਾਰ ਮਿਸ਼ਨ ਨੂੰ ਅੱਗੇ ਵਧਾਉਂਦੇ ਹੋਏ, ਇੱਕ ਸਟੈਪ ਹੋਰ ਵਧਾਉਂਦੇ ਹੋਏ ਅਸੀਂ ਆਪਾਂ ਅੰਮ੍ਰਿਤਸਰ ਸਾਹਿਬ ਵਿਖੇ ਅਸੀਂ ਕਾਰਪੋਰੇਸ਼ਨ ਵਿੱਚ ਸੱਠ EMPLOYEE ਦਾ ਅਸੀਂ ਆਪਾਂ ਵਾਧਾ ਹੋਇਆ। ਇੱਕ ਵਾਰੀ ਫਿਰ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ, ਸਾਰੇ ਪਰਿਵਾਰਾਂ ਨੂੰ ਬਹੁਤ ਬਹੁਤ ਮੈਂ ਵਧਾਈ ਦਿੰਦਾ ਜੀ।
ਮਿਨਿਸਟਰ ਸਾਹਿਬ, ਕੋਈ ਫੰਡ ਵਗੈਰਾ ਕੋਈ ਕੁਝ ਐਲਾਨ ਕਰੋਗੇ ਜੀ? ਆਏ ਹੋ ਤੁਸੀਂ ਕਾਫੀ ਟਾਈਮ ਬਾਅਦ ਇੱਥੇ ਅੰਮ੍ਰਿਤਸਰ ਦੇ ਕਾਰਪੋਰੇਸ਼ਨ ਦੇ ਵਿਹੜੇ 'ਚ ਆਏ ਹੋ, ਕਿਉਂਕਿ ਕਾਫੀ ਨੀਡ ਹੈ ਜੀ, ਫਾਈਨੈਂਸ਼ੀਅਲ ਹਾਲਾਤ ਕਾਫੀ ਖਰਾਬ ਨੇ ਜੀ ਕਾਰਪੋਰੇਸ਼ਨ ਦੇ, ਉਹਦੇ ਬਾਰੇ ਜੀ।
ਜੀ। ਨਹੀਂ ਨਹੀਂ, ਬਿਲਕੁਲ। ਦੇਖੋ ਜੀ, ਅਹ ਮੇਅਰ ਸਾਹਿਬ, ਕਮਿਸ਼ਨਰ ਸਾਹਿਬ, ਪੂਰੀ ਟੀਮ ਸਾਡੇ ਇਨ ਟੱਚ ਹੈਗੀ ਆ ਤੇ ਜੋ ਵੀ ਇਹਨਾਂ ਵੱਲੋਂ ਡਿਮਾਂਡ ਹੁੰਦੀ ਅਸੀਂ ਆਪਾਂ ਬ- ਬਹੁਤ ਜਲਦ ਅਸੀਂ ਉਹਨੂੰ ਪੂਰੀ ਕਰ ਦਿੰਦਾ। ਮੈਂ ਫਿਰ ਕਹੂੰਗਾ, ਦੁਹਰਾਊਂਗਾ ਕਿ ਸਾਡੇ ਵੱਲੋਂ, ਸਾਡੇ ਮਹਿਕਮੇ ਵੱਲੋਂ, ਸੀਐਮ ਸਾਹਿਬ ਵੱਲੋਂ, ਚੀਮਾ ਸਾਹਿਬ ਵੱਲੋਂ ਕੋਈ ਕਿਸੇ ਦੇ ਕੋਈ ਨਾ ਨਹੀਂ ਹੈਗੀ। ਜਦੋਂ ਵੀ ਅਸੀਂ ਕੋਈ ਵੀ ਡਿਮਾਂਡ ਕਰੀ ਦੀ ਹੈ, ਪਿੱਛੇ ਆਪਣੇ ਮਹਿਕਮੇ ਲਈ ਗੱਲ ਕਰੀ ਦੀ ਜਾਂ ਆਪਾਂ ਹੋਰ ਵੀ ਕਿਸੇ ਲਈ ਆਪਾਂ ਮੰਗ ਕਰੀ ਦੀ ਆ, ਉਹ ਪੂਰੀ ਹੋ ਜਾਂਦੀ ਹੈ। ਜੋ ਜੋ ਵੀ ਅੱਜ ਵੀ ਜੇ ਕੋਈ ਮੰਗ ਰੱਖਣਗੇ ਸਾਡੇ ਮੋਹਰੇ ਮੇਅਰ ਸਾਹਿਬ ਕਾਰਪੋਰੇਸ਼ਨ, ਅਸੀਂ ਆਪਾਂ ਉਹਨੂੰ ਵੀ ਪੂਰਾ ਕਰਾਂਗੇ ਜੀ।
ਬਿਲਡਿੰਗ ਬਾਇਲਾਜ ਨੂੰ ਲੈ ਕੇ ਕੋਈ ਓਟੀਐਸ ਦੀ ਸਕੀਮ ਆ ਰਹੀ ਹੈ?
ਸਰ, ਕੋਈ ਹੋਰ ਵੀ ਏਜੰਡਾ?
ਉਹ ਆਈ ਸੀ ਪਿੱਛੇ ਜੇ, ਉਹ ਅ, ਆਪਾਂ ਉਹਨੂੰ ਕੀਤੀ ਸੀਗੀ ਆਪਾਂ ਤੇ ਇਹਨੂੰ ਆਪਾਂ ਹੋਰ ਅੱਗੇ ਐਕਸਟੈਂਡ ਆਪਾਂ ਕਰ ਦਾਂਗੇ ਜੀ।
ਸਰ, ਇਹਦਾ ਕੋਈ ਹੋਰ ਵੀ ਏਜੰਡਾ ਹੈ ਤੁਹਾਡਾ ਇਸ ਤੋਂ ਇਲਾਵਾ? ਕੋਈ ਇੱਥੇ ਆਏ ਹੋ, ਕੋਈ ਮੀਟਿੰਗ ਕੋਈ ਅਹ ਸ਼ਹਿਰ ਦੇ?
ਅਹ ਇੱਕ ਅਹ, ਨਹੀਂ, ਬਿਲਕੁਲ, ਅਹ, ਅਸੀਂ ਜਿੱਦਾਂ ਕਿ ਮੈਂ ਦੱਸਿਆ ਕਿ ਪਹਿਲਾਂ ਵੀ ਅਸੀਂ ਅਰਲੀ ਮਾਰਨਿੰਗ ਆਏ ਹੋਏ ਹਾਂ।
ਹਾਂਜੀ।
ਤਕਰੀਬਨ ਅਸੀਂ ਪ੍ਰਾਈਵੇਟ ਗੱਡੀ 'ਚ ਹੀ ਪੂਰਾ ਸ਼ਹਿਰ ਘੁੰਮੇ, ਨਾਲ ਮੇਰੇ ਮੇਅਰ ਸਾਹਿਬ ਸੀ, ਕਮਿਸ਼ਨਰ ਸਾਹਿਬ ਸੀ ਤੇ ਬਿਨਾਂ ਕਿਸੇ ਦੱਸੇ ਨੂੰ ਪੁੱਛੇ ਨੂੰ ਅਸੀਂ ਆਪਾਂ ਸ਼ਹਿਰ ਜਿਹੜਾ ਇੱਕ ਆਪਾਂ ਗੇੜਾ ਕੱਢਿਆ ਸੀ ਸਫਾਈ ਦਾ ਬੰਦੋਬਸਤ ਦੇਖਣ ਨੂੰ ਕਿੱਦਾਂ ਕਿੱਦਾਂ ਨਹੀਂ ਹੈਗਾ, ਤੇ ਉਸ ਸੰਬੰਧ ਵਿੱਚ ਅਸੀਂ ਆਪਾਂ ਜਿਹੜੇ ਹੁਣ ਇੱਕ ਅ, ਨਵਾਂ ਵੈਂਡਰ EMPLOY ਕੀਤਾ, ਨਵੀਂ ਕੰਪਨੀ ਟੈਂਡਰ ਦਿੱਤਾ ਸੀ ਸ਼ਹਿਰ ਦੀ ਸਾਫ਼ ਸਫਾਈ ਦਾ, ਉਹਨਾਂ ਇੱਕ ਰਿਵਿਊ ਮੀਟਿੰਗ ਕਰਨੀ ਹੈ, ਕਿੱਥੇ ਕਮੀ ਹੈ। ਉਹਦੇ ਵਿੱਚ ਸਾਡੇ ਕੌਂਸਲਰ ਸਾਹਿਬਾਨ ਵੀ ਬੈਠਣਗੇ, ਅਸੀਂ ਵੀ ਬੈਠਾਂਗੇ, ਮੇਅਰ ਸਾਹਿਬ ਵੀ ਹੋਣਗੇ, ਸਾਡੀ ਕਾਰਪੋਰੇਸ਼ਨ ਦੀ ਟੀਮ ਵੀ ਹੋਏਗੀ ਤੇ ਸਾਡੇ ਐਮਐਲਏਸ ਵੀ ਬੈਠੇ ਹੋਣਗੇ। ਜੇ ਉਹਨਾਂ ਦੀ ਜਿਹੜੀ ਪ੍ਰੋਬਲਮਸ ਹੈਗੀਆਂ, ਅਸੀਂ ਉਹਨਾਂ ਦੇ ਮੂਹਰੇ ਰੱਖ ਕੇ ਅਸੀਂ ਆਪਾਂ ਤੇ ਜੋ ਕਮੀਆਂ ਪੇਸ਼ੀਆਂ ਹੈਗੀਆਂ, ਅਸੀਂ ਆਪਾਂ ਸਾਹਮਣੇ ਬੈਠ ਕੇ ਆਪਾਂ ਉਹਨਾਂ ਦੀ ਪੂਰੀਆਂ ਕਰਾਵਾਂਗੇ।
ਲੋਕਲ ਬੋਡੀ ਦੇ ਵਿੱਚ ਅ, ਆਪਣਾ ਕੋਈ ਨਵੀਆਂ ਭਰਤੀਆਂ ਕੀਤੀਆਂ ਜਾਣਗੀਆਂ ਜਾਂ ਕੰਟਰੈਕਟ ਬੇਸ ਵਾਲੇ ਕੋਈ ਡੀਸੀ ਰੇਟ ਤੇ ਜਾਂ ਕੋਈ ਪੱਕੇ ਮੁਲਾਜ਼ਮ ਕੀਤੇ ਜਾਣਗੇ?
ਨਹੀਂ, ਅ, ਸਾਡੇ ਕੋਲ ਆਏ ਨੇ, ਮਤਲਬ ਕਿ ਮੈਂ ਕਹੂੰਗਾ ਕਿ ਇਹ ਇਕੱਲੇ ਜਾਂ ਅੰਮ੍ਰਿਤਸਰ ਸਾਹਿਬ ਦੀ ਕਾਰਪੋਰੇਸ਼ਨ ਦੀ ਗੱਲ ਨਹੀਂ ਹੈਗੀ, ਪੂਰੇ ਪੰਜਾਬ ਵਿੱਚ ਕਾਰਪੋਰੇਸ਼ਨਾਂ ਵਿੱਚ ਤੇ ਕਮੇਟੀਆਂ ਵਿੱਚ ਇਹੋ ਜਿਹੇ ਸਾਡੇ ਕਈ ਸਾਲਾਂ ਤੋਂ ਸਾਡੇ ਸਾਥੀ ਨੇ ਜਿਹੜੇ ਕਿ ਆਊਟਸੋਰਸ ਤੇ ਕੰਮ ਕਰ ਰਹੇ ਨੇ। ਕੁਛ ਨਾ ਕੁਛ ਜ਼ਰੂਰ ਅਸੀਂ ਆਪਾਂ ਉਹਨਾਂ ਦੀ ਆਪਾਂ ਹੈਲਪ ਕਰਾਂਗੇ ਆਪਾਂ ਤੇ ਸੀਐਮ ਸਾਹਿਬ ਨਾਲ ਗੱਲ ਕਰਕੇ ਉਹਨਾਂ ਨੂੰ ਜਾਂ ਕੰਟਰੈਕਟ ਦੇ ਬੇਸਿਸ ਤੇ ਆਪਾਂ ਨੂੰ ਕਨਵਰਟ ਕਰਾਂਗੇ।
ਠੀਕ ਹੈ, ਧੰਨਵਾਦ ਧੰਨਵਾਦ।
ਠੀਕ ਹੈ, ਧੰਨਵਾਦ ਜੀ ਤੁਹਾਡਾ, ਧੰਨਵਾਦ।